ਲੈ ਵੀ ਮਿੱਤਰੋ, ਸਾਊਂਡ ਚੈੱਕ ਕਰਿਓ। ਲੈ ਇਹ ਜਿਹੜੀਆਂ ਸਾਰੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਬਾਈ, ਇਹ ਪੂਰੇ ਪੈਕੇਜ ਦੇ ਵਿੱਚ ਇੱਕ ਘਰੇ ਚੱਲੀਆਂ ਨੇ ਬਾਈ, ਹੈ 14 ਗੱਡੀਆਂ ਬਾਈ।
ਜੀ। ਹਾਂਜੀ ਭਾਜੀ।
ਠੀਕ ਹੈ ਬਾਈ। ਲੈ ਵੀ 14 ਗੱਡੀਆਂ ਜਾ ਰਹੀਆਂ ਮਿੱਤਰੋ। ਤੁਸੀਂ ਵੀ ਮਤਲਬ ਜੇ ਕੋਈ ਕਿਸੇ ਨੂੰ ਚਾਹੀਦਾ ਇੱਕ ਗੱਡੀ, ਦੋ ਗੱਡੀ, 5, 10, 20, ਜਿੰਨੀਆਂ ਮਰਜ਼ੀ ਗੱਡੀਆਂ ਚਾਹੀਦੀਆਂ ਤਾਂ ਤੁਸੀਂ ਬਾਈ ਲਿਜਾ ਸਕਦੇ ਹੋ ਬਾਈ, ਹਨਾ।
ਜੀ। ਜੀ, ਜਿਵੇਂ ਹੁਣ ਕਸਟਮਰ ਦੀ ਪਹਿਲਾਂ ਡਿਮਾਂਡ ਸੀ ਵੀ ਬਰਾਤ ਜਦੋਂ ਤੁਰਨੀ ਹੈ ਅਸੀਂ ਰੋਲਸ ਰੋਇਸ ਬਹਿਣਾ ਕੁੜੀ ਵਾਲਿਆਂ ਦੇ ਘਰ ਤੱਕ, ਕੁੜੀਆਂ ਦੇ ਘਰ ਤੋਂ ਆਨੰਦ ਘਰ ਤੋਂ ਲੈ ਕੇ ਪੈਲਸ ਤੱਕ ਅਸੀਂ ਜਾਣਾ ਜੀ ਵੈਗਨ ਤੇ।
ਹਾਂ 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 ਹਾਂ, ਠੀਕ ਹੈ,
ਠੀਕ ਹੈ ਜੀ। ਉਹਦੇ ਤੋਂ ਬਾਅਦ ਆਪਾਂ ਆਣਾ BMW convertible ਤੇ ਡੋਲੀ ਵੇਲੇ ਆਪਣੇ ਪਿੰਡ ਐਂਟਰੀ।
ਠੀਕ ਹੈ, ਓਕੇ। ਹਾਂਜੀ ਮਿੱਤਰੋ ਬਈ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਬਈ ਸਰਦੀਆਂ ਦਾ ਤੋਹਫਾ ਲੈ ਕੇ ਆ ਰਹੇ ਹਾਂਗੇ। ਜਿਹੜੇ ਮਿੱਤਰ ਸਰਦੀਆਂ ਦੇ ਵਿੱਚ ਬਈ ਵਿਆਹ ਕਰਾ ਰਹੇ ਨੇ ਬਈ, ਉਹਨਾਂ ਵਾਸਤੇ ਆਪਾਂ ਕਹਦੀਏ ਛੋਟਾ ਨਹੀਂ ਪਰ ਬਹੁਤ ਵੱਡਾ ਧਮਾਕਾ ਲੈ ਕੇ ਆਏਗੇ। ਲਗਜ਼ਰੀ ਕਾਰਾਂ ਅਗਰ ਤੁਸੀਂ ਵੈਡਿੰਗ ਦੇ ਲਈ ਲੈ ਕੇ ਜਾਣੀਆਂ ਤਾਂ ਬਈ ਹਨਾ, ਤਾਂ ਤੁਸੀਂ ਬੇਗੋਵਾਲ ਤੋਂ ਬਾਈ ਹਨਾ ਤੋਂ ਬੁੱਕ ਕਰਵਾ ਸਕਦੇ ਹੋ ਬਈ। ਬ੍ਰਾਂਡ ਨਿਊ ਕੰਡੀਸ਼ਨ ਦੀਆਂ ਕਾਰਾਂ ਬਾਈ। ਕਰਨ ਨਾਲ ਗੱਲਬਾਤ ਕਰਾਂਗੇ ਬਾਈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਜੀ ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਧੰਨਵਾਦ ਭਾਜੀ।
ਵੀਰੇ ਲਗਜ਼ਰੀ ਕਾਰਾਂ 'ਚ ਮੈਂ ਗੱਲ ਕਰਾਂ, ਕਿਹੜੀ ਕਿਹੜੀ ਲਗਜ਼ਰੀ ਕਾਰਾਂ ਹੁੰਦੀਆਂ ਆਪਣੇ ਲਈ?
ਭਾਜੀ ਲਗਜ਼ਰੀ ਕਾਰ ਆਪਣੇ ਕੋਲ ਓਡੀ ਤੋਂ ਸ਼ੁਰੂ ਹੋ ਜਾਂਦਾ ਜੀ, A4 ਤੋਂ ਲੈ ਕੇ ਆਪਣੇ ਕੋਲ ਰੋਲਸ ਰੋਇਸ ਤੱਕ ਸਾਰੀਆਂ ਅਵੇਲੇਬਲ ਨੇ ਭਾਜੀ, ਸਾਰੀਆਂ ਹੀ ਕਾਰਾਂ।
ਸਾਰੀ। ਠੀਕ ਹੈ, ਮਤਲਬ ਵੀ ਉਹਦਾ ਐਂਡ ਪੁਆਇੰਟ ਹੀ ਹੈ, ਇਸ ਤੋਂ ਬਾਅਦ ਤਾਂ ਕੁਝ ਆਉਂਦਾ ਨਹੀਂ।
ਇਹ ਤੋਂ ਬਾਅਦ ਨਾ ਕੁਛ ਵੀ ਨਹੀਂ, ਇਹ ਮੱਕੇ ਤੋਂ ਅੱਗੇ ਜਾੜ ਇਹੀ ਹਿਸਾਬ ਹੈ ਜੀ।
ਠੀਕ ਹੈ, ਠੀਕ ਹੈ ਬਾਈ। ਲੈ ਵੀ ਮਿੱਤਰੋ ਬਾਈ ਹਨਾ, ਐਂਡ ਪੁਆਇੰਟ ਤੱਕ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਵੀ ਗੱਲ ਕਰਾਂ ਆਪਣੇ ਲਈ ਜਿਵੇਂ ਨਾ ਜਿਹੜੀਆਂ ਗੱਡੀਆਂ ਸਾਰੀਆਂ ਬਾਈ, ਰੈਂਟ ਵਗੈਰਾ ਕਿੰਨਾ ਕੁ ਹੁੰਦਾ, ਨੋਮੀਨਲ ਹੁੰਦਾ ਬਾਕੀਆਂ ਨਾਲੋਂ?
ਜੀ ਭਾਜੀ ਰੈਂਟ ਆਪਣੇ ਕੋਲ ਸਟਾਰਟ ਹੋ ਜਾਂਦਾ ਜੀ ਕੋਈ 6500 ਰੁਪਏ ਤੋਂ ਓਡੀ A4 ਦਾ।
6500 ਰੁਪਏ ਤੋਂ। ਓਕੇ,
ਠੀਕ ਹੈ ਜੀ। ਮੁੜ ਕੇ ਰੋਲਸ ਰੋਇਸ ਦਾ 3 ਲੱਖ, 3.25 ਲੱਖ।
ਠੀਕ ਹੈ।
ਹਾਂਜੀ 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 ਜੀ।
ਵੀ ਜਿੰਨੀ ਜੇਬ ਚਾਲ ਚੱਲਦੀ ਹੈ, ਗੱਲ ਇੱਥੇ ਮੁੱਕਦੀ ਹੈ ਹਨਾ। ਲੈ ਮਿੱਤਰੋ, ਆਪਾਂ ਤੁਹਾਨੂੰ ਪਹਿਲੀ ਕਾਰ ਕਿਹੜੀ ਦਿਖਾ ਦਈਏ ਬਾਈ ਤੁਹਾਨੂੰ?
ਪਹਿਲਾਂ ਆਪਾਂ BM ਤੋਂ ਹੀ ਸ਼ੁਰੂ ਕਰਦੇ ਜੀ।
BM ਤੋਂ M support ਬਾਈ, ਆ ਜਾਓ ਫਿਰ। ਉਹ ਗੱਡੀ ਖੜੀ ਆ ਆਪਣੇ ਲਈ ਬਾਈ ਹਨਾ BM ਦੀ। ਤੇ
BMW ਆਪਣੇ ਕੋਲ ਭਾਜੀ ਦੋ ਖੜੀਆਂ ਇਸ ਟਾਈਮ।
ਹਾਂਜੀ
BMW ਦੀ ਇਹ ਹੈਗੀ ਹੈ 5 ਸੀਰੀਜ਼।
ਹਾਂਜੀ,
ਠੀਕ ਹੈ ਜੀ, M5।
Okay, ਠੀਕ ਹੈ ਬਾਈ।
ਹਾਂਜੀ
ਤੇ ਇਹ ਜਿਵੇਂ ਹੁਣ ਮੈਂ ਗੱਲ ਕਰਾਂ ਬਾਈ, ਇਹ ਸਾਰੀ ਗੱਡੀ ਐਨ ਪੂਰੀ ਟੱਚ।
ਜੀ ਭਾਜੀ, ਐਵੇਂ ਪੂਰੀ ਟਿਚ ਕਰਕੇ ਪੂਰੀ ਡੈਕੋਰੇਟ ਕਰਕੇ ਆਪਾਂ ਫੇਰ ਵਿਆਹ ਤੇ ਭੇਜਦੇ ਜੀ।
ਹਾਂ ਹਾਂ, ਠੀਕ ਹੈ ਬਾਈ।
ਜੀ
ਤੇ ਇੱਕ ਬਈ ਹੋਰ ਆ ਨਾ, ਜਿਵੇਂ ਹੁਣ ਇਹਨਾਂ ਚਲੋ ਰੈਂਟ ਤਾਂ ਜੋ ਵੀ ਹੈ ਬਾਕੀ ਏਰੀਆ ਦੇ ਹਿਸਾਬ ਨਾਲ ਹੁੰਦਾ ਬਾਈ, ਜਿਹੜੇ ਇਹਦੇ ਵਿੱਚ ਜਿਵੇਂ ਨਾ ਡੈਕੋਰੇਸ਼ਨ ਹੋ ਗਈ ਔਰ ਰਸਤੇ ਜਾਂਦੇ ਟੋਲ ਵਗੈਰਾ ਆਉਂਦੇ ਨੇ, ਸਾਰਾ ਕੁਝ ਤੁਹਾਡਾ ਹੁੰਦਾ ਜੀ?
ਜੀ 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 ਹਾਂਜੀ, ਸਾਰਾ ਕੁਝ ਇਨਕਲੂਡਡ ਭਾਜੀ, ਕੋਈ ਡੈਕੋਰੇਸ਼ਨ ਦਾ ਖਰਚਾ ਨਹੀਂ, ਕੋਈ ਟੂਲ ਦਾ, ਕੋਈ ਤੇਲ ਦਾ, ਕੋਈ ਕੁਛ ਨਹੀਂ ਭਾਜੀ।
ਓਕੇ, ਠੀਕ ਹੈ ਬਾਈ।
ਹਾਂਜੀ,
ਲੈ ਵੀ ਇੱਕ ਤਾਂ ਬਈ ਇਹ ਗੱਡੀ ਆ ਗਈ ਆਪਣੇ ਲਈ ਬਾਈ ਹਨਾ BM, ਤੇ ਇੱਕ BM ਆ ਗਈ, ਇਹ convertible ਆ।
ਆ BMW ਕਨਵਰਟੇਬਲ ਆ ਗਈ ਭਾਜੀ।
ਠੀਕ ਹੈ ਵੀ ਜਿੱਦਾਂ ਦਾ ਅਗਲੇ ਦਾ ਸ਼ੌਂਕ ਆ ਬਾਈ, ਜਿੱਦਾਂ ਦਾ ਅਗਲੇ ਨੂੰ ਚਾਹੀਦਾ ਵੀ ਯਾਰ ਸਾਨੂੰ ਤਾਂ ਇਦਾਂ ਦੀ ਕਾਰ ਚਾਹੀਦੀ ਆ ਯਾਰ ਹਨਾ, ਉਦਾਂ ਹੀ ਤੁਸੀਂ ਬਾਈ ਮੈਰਿਜ ਵਾਸਤੇ ਤੁਸੀਂ ਬੁੱਕ ਕਰਾ ਸਕਦੇ ਹੋ।
ਹਾਂਜੀ ਜੀ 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 ਜੀ।
ਹੁਣ ਇਹ ਹੈਗੀ ਕਨਵਰਟੇਬਲ ਬਾਈ ਹਨਾ, ਇਹ ਗੱਡੀ ਵੀ ਤੁਸੀਂ ਬੁੱਕ ਕਰਾ ਸਕਦੇ। ਇਹ ਹੈ ਕਿਹੜੀ ਕਾਰ ਆ ਵੈਸੇ?
ਇਹ BMW ਦੀ 3 ਸੀਰੀਜ਼ ਆ ਜਾਂਦੀ ਜੀ ਕਨਵਰਟੇਬਲ।
ਠੀਕ ਹੈ ਵੀਰੇ।
ਹਾਂਜੀ
ਲੈ ਵੀ ਇਹ ਗੱਡੀ ਬਾਈ ਹਨਾ ਤੁਸੀਂ ਚੈੱਕ ਕਰ ਲਓ ਮੇਰਾ ਭਰਾ, ਜਿੱਦਾਂ ਦੀ ਮਰਜ਼ੀ। ਜਿਵੇਂ ਬਾਈ ਹਨਾ ਮੰਨ ਕੇ ਚਲੋ ਬਾਈ ਹਨਾ ਗੱਡੀ ਬਾਈ ਕਿਸੇ ਜਿਵੇਂ ਹੁਣ ਆਹ ਆ ਗਈ, ਜਿਵੇਂ ਕਪਲ ਹੁੰਦਾ ਜੀ ਨਾ ਬਾਈ, ਉਹਨਾਂ ਨੇ ਆਪ ਚਲਾ ਕੇ ਲੈ ਕੇ ਆਉਣੀ ਹੁੰਦੀ ਕਈ ਵਾਰ, ਕੋਈ ਇਸ਼ੂ ਨਹੀਂ।
ਜੀ ਜੀ ਹਾਂ, ਕੋਈ ਇਸ਼ੂ ਨਹੀਂ ਭਾਜੀ, ਦੇ ਦਿਆਂਗੇ। ਹਾਂਜੀ,
ਠੀਕ ਹੈ, ਉਹ ਵੀ ਬਾਈ ਹੈ ਨਾ ਸਾਰਾ ਕੁਝ ਤੁਸੀਂ ਬਾਈ ਉਹਨਾਂ ਤੋਂ ਕਰਵਾ ਰਹੋਗੇ।
ਸੈਲਫ ਡਰਾਈਵ ਤੇ ਆਪਾਂ ਮੋਸਟਲੀ ਜਿਵੇਂ ਮਸਟੈਂਗ ਹੋ ਗਈ ਭਾਜੀ, ਉਹ ਵੀ ਅਸੀਂ ਕਸਟਮਰ ਨੂੰ ਦੇ ਦਿੰਨੇ ਜੀ, ਜਿਵੇਂ ਉਹਨਾਂ ਨੇ ਆਪ ਚਲਾਣੀ ਜੀ।
ਹਾਂ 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 ਹਾਂ, ਓਕੇ,
ਜੀ
ਠੀਕ ਹੈ ਬਾਈ। ਤੇ ਬਾਈ ਇਹ ਗੱਡੀਆਂ ਹੋ ਗਈ ਜੀ ਸੈਲਫ ਡਰਾਈਵ ਵਾਸਤੇ ਵੀ ਉੱਦਾਂ ਜਿਵੇਂ ਹੁਣ ਆਪਾਂ ਕਹਿੰਦੇ ਲਗਜ਼ਰੀ ਮੈਂ ਮੋਸਟ ਪ੍ਰੀਮੀਅਮ ਗੱਡੀਆਂ ਚ ਆ ਗਈ, ਜਿਵੇਂ ਹੁਣ ਆਹ ਆ ਗਈਆਂ ਜੈਗੁਆਰ ਆ ਗਈ ਬਾਈ ਹੈ।
ਜੀ, ਇਹ ਜੈਗੁਆਰ ਆ ਗਈਆਂ ਜੀ।
ਹਾਂ ਹਾਂ ਹਾਂ,
ਇਹ ਜੈਗੁਆਰ ਦਾ 2013 ਮਾਡਲ, 18 ਮਾਡਲ, ਉਹ 15 ਮਾਡਲ ਭਾਜੀ।
13 ਮਾਡਲ, ਠੀਕ ਹੈ। ਇਹ 15 ਮਾਡਲ ਆ। ਇਹਦੇ ਵਿੱਚ ਵੀ ਆਪਣੇ ਲਈ ਬਈ ਹਨਾ ਵਧੀਆ ਕਲੈਕਸ਼ਨ ਹੈਗੀ, ਮਤਲਬ ਵੀ ਉੱਚਾ ਮਾਡਲ, ਨੀਵਾਂ ਮਾਡਲ, ਜਿਹੜੀ XF, XGL ਸਾਰੀਆਂ ਮਿਲ ਜਾਂਦੀਆਂ।
ਜੀ ਜੀ ਜੀ, ਇਹ ਤਿੰਨੇ XGL ਹੀ ਨੇ ਜੀ ਆਪਣੇ ਕੋਲ, XF ਕੋਈ ਨਹੀਂ ਹੈਗੀ ਜੀ।
ਓਕੇ ਓਕੇ, ਮਗਰ ਕਈ ਵਾਰ ਬਾਈ ਚਾਂਸ ਹੁੰਦਾ ਨਾ ਨੀਡ ਹੁੰਦੀ ਆ, ਉਹ ਮਿਲ ਜਾਂਦੀ ਹੈ।
ਹਾਂਜੀ ਭਾਜੀ, ਆਪਾਂ XF ਦੇ ਰੇਟ ਤੇ XGL ਹੀ ਦੇਈ ਜਾਂਦੇ ਜੀ, XF ਦੀ ਲੋੜ ਹੀ ਨਹੀਂ ਕਸਟਮਰ ਨੂੰ।
ਓਕੇ, ਲੈ ਬਈ ਠੀਕ ਹੈ ਬਈ।
ਹਾਂਜੀ,
ਤੇ ਆ ਆ ਗਈ ਬਈ ਆਪਣੇ ਲਵੇ ਰੋਲਸ ਰੋਇਸ।
ਰੋਲਸ ਰੋਇਸ ਭਾਜੀ, ਇਹ ਆ ਗਈ ਰੋਲਸ ਰੋਇਸ ਦੀ ਗੋਸਟ।
ਹਾਂ ਹਾਂ ਹਾਂ, ਗੋਸਟ।
ਹਾਂਜੀ,
ਅੱਛਾ, ਇਹ ਕਿੰਨੇ ਕਾਲਾ ਮਾਡਲ ਆ ਬਈ? ਹੁਣ ਗੱਲ ਕਰਾਂ ਹੁਣ
ਇਹ ਭਾਜੀ ਕੋਈ ਰੋਡ ਤੇ ਔਨ ਰੋਡ ਪੈ ਹੀ ਰਿਹਾ 9-10 ਕਰੋੜ ਦਾ ਭਾਜੀ ਇੰਡੀਆ ਦੇ ਵਿੱਚ।
9-10 ਕਰੋੜ ਵਾਲਾ ਮਾਡਲ ਆ। ਠੀਕ ਹੈ,
ਬਾਹਰ ਜੇ ਆਪਾਂ ਗੱਲ ਕਰੀਏ ਤੇ ਬਾਹਰ ਇਹ ਗੱਡੀ ਉਹੀ 5 ਕਰੋੜ ਦੀ ਇੰਡੀਆ ਦੇ ਹਿਸਾਬ ਨਾਲ।
ਓਕੇ ਬਾਈ।
ਹਾਂਜੀ
ਮਿੱਤਰੋ, ਤੁਸੀਂ ਸ਼ਾਰਟ ਵੀ ਦੇਖੇ ਹੋਣਗੇ ਨਾ, ਫੁੱਲ ਇਸ ਤੋਂ ਉੱਪਰ ਦੀ ਵੀ ਕੁੱਖ ਨਹੀਂ ਹੈ ਨਾ ਵੀ ਆਪਾਂ ਜਿਵੇਂ ਪਹਿਲਾਂ ਗੱਲ ਕਰੀਏ ਬਈ, ਜੇ ਕਿਸੇ ਨੇ ਬਈ ਹਨਾ ਪੂਰਾ ਲਗਜ਼ਰੀ, ਪੂਰਾ ਵਧੀਆ ਤਰੀਕੇ ਨਾਲ ਆਪਾਂ ਕਹੀਏ ਵਿਆਹ ਕਰਨਾ, ਡੋਲੀ ਵਾਸਤੇ ਕਾਰ ਲੈ ਕੇ ਜਾਣੀ ਆ, ਤਾਂ ਇਹ ਕਾਰ ਲੈ ਜਾ ਸਕਦੇ।
ਜੀ ਜੀ ਭਾਜੀ,
ਹੁਣ ਜੇ ਮੈਂ ਤੁਹਾਡੀਆਂ ਵੀਡੀਓ ਬਹੁਤ ਦੇਖਦਾ ਹੁੰਦਾ ਬਈ ਹਨਾ, ਆਪਾਂ ਤੁਹਾਨੂੰ ਫੋਲੋ ਵੀ ਕਰਿਆ ਹੋਇਆ ਬਈ, ਤੇ ਜਿਵੇਂ ਬਈ ਗੱਡੀਆਂ ਆਪਣੇ ਲਈ ਪੈਕੇਜ ਹੁੰਦੇ ਨੇ, ਤੁਸੀਂ ਪੈਕੇਜ ਜ਼ਿਆਦਾ ਦਿੰਦੇ ਹੋ।
ਜੀ ਜੀ ਭਾਜੀ, ਹਾਂਜੀ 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 ਭਾਜੀ, ਆ ਸਾਰੀਆਂ ਹੀ ਅੱਜ ਇੱਕੋ ਘਰ ਚੱਲੀਆਂ ਜੀ।
ਅੱਛਾ, ਇੱਕੋ ਵਿਆਹ 'ਚ ਚੱਲੀਆਂ।
ਹਾਂ, ਜਿਹੜੀਆਂ ਸਿੰਗਲ ਸਿੰਗਲ ਹੀ ਉਹ ਤੋਰਤੀਆਂ, ਚਾਰ ਉਧਰ ਖੜੀਆਂ ਜੀ, ਬਾਕੀ ਆਹ ਖੜੀਆਂ 14 ਗੱਡੀਆਂ ਦੇ ਲੱਗੀਆਂ ਜੀ ਇਕੱਠੀਆਂ ਸਣੇ ਰੋਲਸ ਰੋਇਸ ਭਾਜੀ।
ਠੀਕ ਹੈ, ਹਾਂ ਹਾਂ ਹਾਂ, ਅੱਛਾ ਇੱਕ ਵਿਆਹ 'ਚ। ਓਹੋ ਬੱਲੇ।
ਜੀ
ਮਿੱਤਰੋ, ਇਹ ਜਿਹੜੀਆਂ ਸਾਰੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਬਾਈ, ਇਹ ਪੂਰੇ ਪੈਕੇਜ ਦੇ ਵਿੱਚ ਇੱਕ ਘਰੇ ਚੱਲੀਆਂ ਨੇ ਬਾਈ, ਹੈ 14 ਗੱਡੀਆਂ ਬਾਈ।
ਜੀ, ਹਾਂਜੀ ਹਾਂਜੀ ਭਾਜੀ।
ਠੀਕ ਹੈ ਬਾਈ, ਲੈ ਵੀ 14 ਗੱਡੀਆਂ ਜਾ ਰਹੀਆਂ ਮਿੱਤਰੋ। ਤੁਸੀਂ ਵੀ ਮਤਲਬ ਜੇ ਕੋਈ ਕਿਸੇ ਨੂੰ ਚਾਹੀਦਾ ਇੱਕ ਗੱਡੀ, ਦੋ ਗੱਡੀ, 5, 10, 20, ਜਿੰਨੀਆਂ ਮਰਜ਼ੀ ਗੱਡੀਆਂ ਚਾਹੀਦੀਆਂ ਤਾਂ ਤੁਸੀਂ ਬਈ ਲਿਜਾ ਸਕਦੇ ਹੋ ਬਾਈ ਹਨਾ।
ਜੀ ਜੀ,
ਜਿਵੇਂ ਹੁਣ ਮੈਂ ਬਾਈ ਕੱਲੀ ਇਹਦਾ ਗੱਲ ਕਰਾਂ ਹਨਾ ਵੀ ਇਹਦਾ ਕਿੰਨਾ ਕਰੰਟ ਹੁੰਦਾ ਅੰਦਾਜ਼ਾ
ਇਹਦਾ 3 3.25 ਲੱਖ ਰੁਪਏ ਆਪਾਂ ਚਾਰਜ ਕਰਦੇ ਜੀ ਨੇੜੇ ਤੇੜੇ ਦਾ ਲੋਕਲ ਜੀ।
ਨੇੜੇ ਤੇੜੇ ਦਾ? ਠੀਕ ਹੈ ਬਾਈ।
ਹਾਂ, ਆਪਣੇ ਏਰੀਆ ਦੇ ਵਿੱਚ ਜਿਵੇਂ ਜਿੰਨਾ ਜਿੰਨਾ ਏਰੀਆ, ਜਿਵੇਂ ਹੋ ਗਿਆ ਚੰਡੀਗੜ੍ਹ ਹੋ ਗਿਆ, ਉੱਥੇ ਥੋੜਾ ਘੱਟ ਦੇ ਦਈਦਾ, ਲੁਧਿਆਣੇ ਥੋੜਾ ਪ੍ਰਾਈਸ ਘੱਟ ਏ, ਜਲੰਧਰ ਦਾ ਵੀ ਪ੍ਰਾਈਸ ਦਾ ਫਰਕ ਪਈ ਜਾਂਦਾ ਭਾਜੀ।
ਹਾਂ ਹਾਂ ਹਾਂ, ਠੀਕ ਹੈ, ਓਕੇ ਵੀਰੇ, ਠੀਕ ਹੈ। ਤੇ ਇੱਧਰ ਆ ਗਏ ਮੇਬੈਕ ਹੈ,
ਇਹ ਭਾਜੀ ਚਾਰੇ ਮੇਬੈਕ ਜੀ,
ਆ ਲੈ ਲੈ ਵੀ ਆ ਵੀ ਹੈ ਬਈ ਤੋਹਫਾ ਹੀ ਆ ਬਾਈ ਹਨਾ।
ਇਹ ਆਪਾਂ ਮੇਬੈਕ ਨਹੀਂ ਕਹਿ ਸਕਦੇ, ਇਹ ਹੈ ਨੇ ਐਸ ਕਲਾਸ, ਇਹਨਾਂ ਨੂੰ ਮੇਬੈਕ ਦੀ ਕਿੱਟ ਲੱਗੀ ਹੋਈ ਜੀ ਸਾਰੀਆਂ।
ਹਾਂ, ਐਸ ਕਲਾਸ, ਠੀਕ ਹੈ ਵੀਰੇ,
ਹਾਂ, ਪੂਰੀ ਮੇਬੈਕ ਚ ਕਨਵਰਟ ਹੈ ਭਾਜੀ।
ਠੀਕ ਹੈ ਠੀਕ ਹੈ।
ਹਾਂਜੀ, ਆਪਾਂ ਇਹ ਨਹੀਂ ਕਹਿੰਦੇ ਵੀ ਮੇਬੈਕ, ਇਹ ਐਸ ਕਲਾਸ ਨੇ, ਮੇਬੈਕ ਜਜਮੈਂਟ ਨਹੀਂ।
ਜੱਜਮੈਂਟ ਹੀ ਨਹੀਂ ਬਾਈ।
ਹਾਂ
ਹਾਂ ਲੈ ਵੀ ਜੱਜਮੈਂਟ ਹੀ ਨਹੀਂ ਹੈਗੀ ਬਈ ਇਹ ਕਾਰਾਂ ਦੀ ਹਨਾ। ਤੁਸੀਂ ਜਿਵੇਂ ਮੈਂ ਉਹੀ ਗੱਲ ਆ, ਭੁਲੇਖਾ ਬਈ ਹਨਾ, ਅਸੀਂ ਹੁਣ ਜ਼ਿਆਦਾਤਰ ਰੋਜ਼ ਗੱਡੀਆਂ 'ਚ ਹੀ ਰਹਿਣਾ ਬਈ, ਬਾਹਰ ਖੜੇ ਬੰਦੇ ਦਾ ਭੁਲੇਖਾ ਹੀ ਪੈਣਾ।
ਜੀ, ਹਾਂਜੀ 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 ਜੀ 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 ਭਾਜੀ
ਠੀਕ ਹੈ ਬਈ। ਹੁਣ ਇਹ ਚਾਰੇ ਗੱਡੀਆਂ ਵੀ ਹਨਾ ਵੀ ਜਿੱਦਾਂ ਤੁਸੀਂ ਚਾਰ ਗੱਡੀਆਂ ਲੈ ਕੇ ਜਾਣੀਆਂ ਤਾਂ ਇਹ ਵੀ ਤੁਸੀਂ ਬੁੱਕ ਕਰਵਾ ਸਕਦੇ ਹੈਗੇ ਬਾਈ ਹੋਰਾਂ ਤੋਂ।
ਜੀ ਜੀ,
ਤੇ ਇਹਨਾਂ ਦੇ ਜਿਵੇਂ ਮੈਂ ਗੱਲ ਕਰਾਂ ਬਈ ਹਨਾ, ਇਹ ਇਹਨਾਂ ਤੋਂ ਜਿਵੇਂ ਕੋਈ ਡੋਲੀ ਵਾਲੀ ਕੋਈ ਮਰਜ਼ੀ ਬੰਦਾ ਲੈ ਕੇ ਜਾ ਸਕਦਾ ਵੀ।
ਕੋਈ ਵੀ ਭਾਜੀ, ਜਿਵੇਂ ਹੁਣ ਕਸਟਮਰ ਦੀ ਪਹਿਲਾਂ ਡਿਮਾਂਡ ਸੀ ਵੀ ਬਰਾਤ ਜਦੋਂ ਤੁਰਨੀ ਹੈ ਅਸੀਂ ਰੋਲਸ ਰੋਇਸ ਬਹਿਣਾ ਕੁੜੀ ਵਾਲਿਆਂ ਦੇ ਘਰ ਤੱਕ, ਕੁੜੀਆਂ ਦੇ ਘਰ ਤੋਂ ਆਨੰਦ ਘਰ ਤੋਂ ਲੈ ਕੇ ਪੈਲਸ ਤੱਕ ਅਸੀਂ ਜਾਣਾ ਜੀ ਵੈਗਨ ਤੇ।
ਹਾਂ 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 ਹਾਂ, ਠੀਕ ਹੈ,
ਠੀਕ ਹੈ ਜੀ, ਉਹਦੇ ਤੋਂ ਬਾਅਦ ਆਪਾਂ ਆਣਾ ਵੀ ਇਹਦੇ ਤੇ BMW convertible ਤੇ ਡੋਲੀ ਵੇਲੇ ਆਪਣੇ ਪਿੰਡ ਐਂਟਰੀ।
ਠੀਕ ਹੈ, ਓਕੇ।
ਹਾਂਜੀ,
ਲੈ ਵੀ ਦੇਖੋ ਬਈ ਹਨਾ, ਇਹ ਵੀ ਵੱਖੋ ਵੱਖਰੀਆਂ ਚੋਇਸਾਂ ਨੇ ਬਈ ਮਿੱਤਰੋ। ਤੇ ਅਗਲੀ ਕਾਰ ਤੁਹਾਨੂੰ ਆਪਾਂ ਰੇਂਜ ਦਿਖਾਉਣੇ ਆ ਬਈ ਹਨਾ। ਰੇਂਜ ਦੇ ਵਿੱਚ ਵੀ ਆਪਣੇ ਲਈ ਤਿੰਨ ਰੇਂਜਾਂ ਖੜੀਆਂ ਬਈ ਹਨਾ।
ਰੇਂਜ ਦੇ ਵਿੱਚ ਤਿੰਨ ਮਾਡਲ ਨੇ।
ਠੀਕ ਹੈ ਵੀਰੇ। ਇਹਦੇ ਵਿੱਚ ਮੈਂ ਗੱਲ ਕਰਾਂ ਬਈ ਜਿਵੇਂ ਹਨਾ ਰੇਂਜ ਇਹਦੇ ਵਿੱਚ ਜਿਹੜਾ ਨਵੇਂ ਵਾਲਾ ਮਾਡਲ ਉਹ ਵੀ ਮਿਲ ਜਾਣਗੇ ਆਪਾਂ ਨੂੰ?
ਹਾਂਜੀ ਵੀਰੇ, ਨਵੇਂ ਮਾਡਲ ਆਪਣੇ ਕੋਲ ਮਿਲ ਜਾਣਗੇ ਜੀ।
ਠੀਕ ਹੈ।
2023 ਮਾਡਲ ਵੀ ਹੈ ਵੇ, 2021 ਮਾਡਲ ਵੀ ਹੈ ਵੇ, 2016 ਵੀ ਹੈ ਜੀ।
ਹਾਂ ਹਾਂ ਹਾਂ, ਵੋਕ ਵਗੈਰਾ ਨਾ ਸਾਰਾ ਕੁਛ।
ਹਾਂ, ਵੋਗ ਵੀ ਮਿਲ ਜਾਣਗੇ, ਰੇਂਜ ਰੋਵਰ ਸਪੋਰਟ ਵੀ।
ਪਰ ਟ੍ਰੈਂਡ ਇਹਦਾ ਬੜਾ ਚੱਲ ਰਿਹਾ ਬਈ ਹਨਾ, ਹਨਾ।
ਬਹੁਤ ਜ਼ਿਆਦਾ ਭਾਜੀ ਡਿਮਾਂਡ ਭਾਜੀ। ਗੱਡੀ ਵੱਡੀ ਏ, ਉਹ ਸਪੋਰਟ ਖੜਾ ਭਾਜੀ, ਉਹ ਥੋੜੀ ਛੋਟੀ ਆ ਗਈ, ਇਹ ਵੱਡੀ ਆ ਗਈ ਭਾਜੀ।
ਹਾਂ ਠੀਕ ਹੈ। ਹਾਂ ਹਾਂ ਹਾਂ, ਠੀਕ ਹੈ ਵੀਰੇ।
ਹਾਂ
ਤੇ ਬਈ ਇਹ ਆ ਗਈ ਗੱਡੀ ਹਨਾ, ਤੇ ਅਗਲੀ ਆਪਣੇ ਲਵੇ ਆ ਵੀ ਖੜੀ ਹੈਗੀ, ਤੇ ਇਹ ਵੀ ਗੱਡੀ ਲਿਆ ਸਕਦੇ ਹੈਗੇ ਆਪਾਂ।
ਜੀ, ਇਹ ਰੇਂਜ ਰੋਵਰ ਸਪੋਰਟਸ ਆ ਗਈ ਭਾਜੀ ਆਪਣੇ ਕੋਲ।
ਹਾਂ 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 ਬਈ ਮਿੱਤਰੋ ਬਈ ਹਨਾ, ਮੈਂ ਗੱਲ ਕਰਾਂ ਜਿਵੇਂ ਹੁਣ ਤੁਸੀਂ ਕਮੈਂਟ ਕਰੋਗੇ ਵੀ ਰੇਟ ਰੇਟ ਰੇਟ, ਹਰੇਕ ਗੱਡੀ ਦਾ ਜਗ੍ਹਾ ਦੇ ਹਿਸਾਬ ਨਾਲ ਬਈ ਅਲੱਗ-ਅਲੱਗ ਰੇਟ ਹੈ।
ਹਾਂਜੀ ਭਾਜੀ
ਤੁਸੀਂ ਫੋਨ ਤੇ ਕਨਫਰਮ ਕਰਕੇ ਆਪਣਾ ਟੋਕਨ ਮਨੀ ਜੋ ਪਾਉਣੀ ਹੈ ਤੁਸੀਂ ਪਾ ਕੇ ਬਾਈ ਉਹਨਾਂ ਤੋਂ ਬੁੱਕ ਕਰਵਾ ਸਕਦੇ ਹੋ।
ਜੀ।
ਇੱਕ ਆ ਗਈ।
ਇਹ ਆ ਗਈ ਜੀ ਵੈਗਨ G63 ਭਾਜੀ।
ਠੀਕ ਹੈ।
ਹਾਂਜੀ,
ਲੈ ਵੀ ਬਾਈ ਜੀ ਵੈਗਨ ਵੀ ਆਪਣੇ ਲਵੇ ਖੜੀ ਆ ਬਾਈ ਹਨਾ, ਇਹ ਵੀ ਤੁਸੀਂ ਲਿਜਾ ਸਕਦੇ ਹੋਗੇ।
ਕਈ ਬਾਈ ਕਮੈਂਟ ਕਰਦੇ ਨੇ G63 ਨਹੀਂ 55 ਏ।
ਹਾਂ ਹਾਂ,
ਆਪਾਂ ਅੰਦਰੋਂ ਦਿਖਾ ਦਈਏ ਇੱਕ ਵਾਰੀ ਗੱਡੀ।
ਲਓ ਜੀ, ਜਿਹਨੂੰ ਪਤਾ ਬਾਈ ਉਹ ਤਾਂ ਸਮਝ ਹੀ ਜਾਣਾ ਹਨਾ।
ਹਾਂ,
ਆ ਜਾਓ ਫਿਰ ਚੈੱਕ ਕਰੋ, G63 ਬੁੱਕੇ ਰੋਡ ਤੇ ਹੈ।
ਲੋ ਭਾਜੀ, ਇਹ G63 ਆ ਗਈ ਭਾਜੀ।
ਠੀਕ ਹੈ ਬਾਈ। ਜਿਵੇਂ ਹੁਣ ਕੱਲਾ ਇਹਦਾ ਮੈਂ ਗੱਲ ਕਰਾਂ ਵੀ ਕੱਲਾ ਇਹਦਾ ਰੈਂਟ ਕਿੰਨਾ ਕੁ ਹੋਊ?
ਇਹਦਾ ਭਾਜੀ ਪੰਜਾਬ ਦੇ ਵਿੱਚ ਕਿਤੇ ਵੀ ਲਾ ਲਓ 55,000 ਰੁਪਇਆ ਲੋਕਲ ਕਰਾ ਦਿੱਤਾ ਜੀ।
55,000 ਰੁਪਏ। ਠੀਕ ਹੈ ਵੀਰੇ।
ਜੀ
ਲੈ ਵੀ ਬਾਈ ਮਿੱਤਰੋ, ਠੀਕ ਆ। ਤੇ ਇਹਦਾ ਵੀ ਤੁਸੀਂ ਇਹਨਾਂ ਦਾ ਆਪਾਂ ਇੱਕ ਸਾਊਂਡ ਵੀ ਚੈੱਕ ਕਰਵਾਵਾਂਗੇ ਬਾਈ ਹਨਾ, ਕਰਾ ਦਈਏ ਮਾੜਾ ਜਿਹਾ।
ਹਾਂਜੀ, ਜ਼ਰੂਰ
ਲੈ ਵੀ ਮਿੱਤਰੋ ਸਾਊਂਡ ਚੈੱਕ ਕਰਿਓ। ਲੈ ਵੀ ਮਿੱਤਰੋ, ਹੈ ਨਾ ਗੱਲਬਾਤ ਫਿਰ ਬਈ ਹਨਾ, ਉਹੀ ਗੱਲ ਕਹਿੰਦੇ ਜਿਵੇਂ ਵੀ 25 ਪਿੰਡਾਂ ਤੇ ਜੇ ਗੱਲ ਕਰਵਾਉਣੀ ਹੈ ਤਾਂ ਬਈ ਇਹੋ ਜਿਹੇ ਸ਼ੌਂਕ ਪਾਲਣੇ ਪੈਣਗੇ ਬਈ ਹਨਾ।
ਜੀ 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 ਭਾਜੀ।
ਤੇ ਮਿੱਤਰੋ ਤੇ ਇਹ ਵੀ ਹੈਗੀ ਆਪਣੇ ਲਵੇ ਗੱਡੀ ਹਨਾ, ਇਹ ਤੁਸੀਂ ਬਈ ਆਪਣੀ ਵੈਡਿੰਗ ਲਈ ਲਿਜਾ ਸਕਦੇ ਹੋ। ਤੇ ਆਪਣੇ ਲਵੇ ਹੁਣ ਆਹ ਗੱਡੀ ਹੈਗੀ, ਤੇ ਇਹ ਕਿਹੜਾ ਮਾਡਲ ਆ ਬਈ ਆਪਣਾ ਇਹ?
ਇਹ ਭਾਜੀ ਇਹ ਵੀ ਰੇਂਜ ਰੋਵਰ ਵੋਗ ਆ ਗਿਆ ਜੀ।
ਹਾਂ ਹਾਂ ਹਾਂ
ਇਹ ਦੋਵੇਂ ਗੱਡੀਆਂ ਸੇਮ ਨੇ। ਉਹ ਆਟੋਬਾਇਓਗ੍ਰਾਫੀ ਹੈ ਭਾਜੀ, ਇਹ ਨਾਰਮਲ ਵੋਗ ਆ ਗਈ ਭਾਜੀ।
ਹਾਂ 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 ਹਾਂ, ਠੀਕ ਹੈ, ਓਕੇ।
ਹਾਂ, ਇਹਨਾਂ ਦੇ ਪ੍ਰਾਈਸ ਦਾ ਦੋਵਾਂ ਗੱਡੀਆਂ ਦਾ ਕੋਈ ਫਰਕ ਨਹੀਂ ਭਾਜੀ, ਕੋਈ ਫਰਕ ਨਹੀਂ ਕਿਸੇ ਚੀਜ਼ ਦਾ ਵੀ।
ਤੇ ਬਈ ਹਨਾ, ਹਾਂ ਹਾਂ ਹਾਂ, ਹੂੰ ਹੂੰ,
ਬਸ ਇਹ ਵੇ ਵੀ ਉਹਨੂੰ ਬੰਪਰ ਜਿਹੜੇ ਆਟੋਬਾਇਓਗ੍ਰਾਫੀ ਦੀ ਕਿੱਟ ਲਾਈ ਹੋਈ ਜੀ, ਇਹ ਨੋਰਮਲ ਹੈ ਭਾਜੀ।
ਓਕੇ, ਇਹ ਨਾਰਮਲ ਹੈ।
ਹਾਂ
ਤੇ ਬਈ ਹਨਾ ਮੈਂ ਤਾਂ ਕਰਕੇ ਇਹ ਗੱਲ ਕਰ ਰਿਹਾ ਕਿਉਂਕਿ ਕਈਆਂ ਨੂੰ ਨਾ ਹਰੇਕ ਬੰਦੇ ਨੂੰ ਅਲੱਗ-ਅਲੱਗ ਸ਼ੌਂਕ ਹੁੰਦੇ ਨੇ ਵੀ ਅਸੀਂ ਕਿਹੜੀ ਗੱਡੀ ਲੈ ਕੇ ਜਾਈਏ, ਠੀਕ ਆ।
ਜੀ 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 ਭਾਜੀ
ਉਹਦੇ ਵਾਸਤੇ ਮੈਂ ਗੱਲ ਕਰੀਏ ਬਈ, ਤੇ ਇਹ ਗੱਡੀਆਂ ਵੀ ਤੁਸੀਂ ਹਨਾ ਆਪਣੀ ਵੈਡਿੰਗ ਦੇ ਲਈ ਬੁੱਕ ਕਰਵਾ ਸਕਦੇ ਹੋ, ਕੋਈ Song ਦੀ ਕੋਈ ਹਨਾ ਬਈ।
ਜੀ ਜੀ। ਸ਼ੂਟਿੰਗ ਤੇ ਭਾਜੀ, ਪ੍ਰੀ ਵੈਡਿੰਗ ਤੇ, ਕਿਸੇ ਨੂੰ ਏਅਰਪੋਰਟ ਤੋਂ ਪਿਕਅਪ ਡ੍ਰੌਪ, ਪਾਰਟੀ ਤੇ, ਮੈਰਿਜ ਐਨੀਵਰਸਰੀ ਦੀ ਪਾਰਟੀ, ਕਿਸੇ ਵੀ ਤਰ੍ਹਾਂ ਦੇ ਫੰਕਸ਼ਨ ਤੇ।
ਹੂੰ ਹੂੰ, ਠੀਕ ਹੈ, ਓਕੇ ਬਈ।
ਤੇ ਬਾਈ ਮਿੱਤਰੋ ਤੇ ਕਰ ਲਿਓ ਵਿਜ਼ਿਟ, ਵਿਜ਼ਿਟ ਤਾਂ ਲੋੜ ਵੀ ਹੈ ਨਹੀਂ ਬਾਈ, ਹਨਾ?
ਹਾਂਜੀ ਹਾਂਜੀ,
ਤੇ ਬਾਈ ਹਨਾ ਲਵੇ ਸੰਪਰਕ ਕਰ ਲਿਓ ਤੁਸੀਂ, ਨੰਬਰ ਮੈਂ ਪਾ ਤੇ ਸਕਰੀਨ ਤੇ। ਆਉਣਾ ਤੁਹਾਨੇ ਬਾਈ ਹਨਾ ਲਗਜ਼ਰੀ ਡ੍ਰੀਮ ਕਾਰਸ ਬੇਗੋਵਾਲ ਬਾਈ।
ਬੇਗੋਵਾਲ ਜੀ।
ਆਪਣਾ ਜ਼ਿਲ੍ਹਾ ਕਿਹੜਾ ਪੈਂਦਾ ਹੈ?
ਇਹ ਜ਼ਿਲ੍ਹਾ ਕਪੂਰਥਲਾ ਪੈਂਦਾ ਜੀ।
ਹਾਂ ਹਾਂ,
ਹੱਦ ਇਹਨੂੰ ਗੁਰਦਾਸਪੁਰ ਦੀ ਵੀ ਲੱਗਦੀ ਜੀ, ਹੱਦ ਜਲੰਧਰ ਦੀ ਵੀ ਲੱਗਦੀ ਜੀ।
ਠੀਕ ਹੈ ਵੀਰੇ, ਮਤਲਬ ਵਿੱਚ ਵਿਚਾਲੇ ਜਾ ਗਏ, ਸੈਂਟਰ ਜਾ ਗਏ।
ਜੀ, ਸੈਂਟਰ ਚ ਆ ਗਿਆ ਜੀ। ਹਾਂਜੀ
ਤੇ ਬਾਈ NRIਆਂ ਦਾ ਏਰੀਆ ਬਾਈ ਹਨਾ, ਇੱਥੇ ਸਾਰੇ NRI ਇੱਥੇ ਹੀ ਨੇ।
ਜੀ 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 ਭਾਜੀ।
ਤੇ ਬਸ ਫਿਰ ਕਰ ਲਿਓ ਬਾਈ ਹਨਾ, ਕੰਟੈਕਟ ਨੰਬਰ ਮੈਂ ਪਾ ਦੇ ਸਕਰੀਨ ਤੇ ਬਾਈ। ਸਤਿ ਸ਼੍ਰੀ ਅਕਾਲ।